ਵਿਆਹ ਦੀਆਂ ਖੁਸ਼ੀਆਂ ਮਨਾਉਣ ਦੇ ਲਈ ਗਿਆ ਸੀ ਇਹ ਪਰਿਵਾਰ। ਇੱਕ ਮਾਸੂਮ ਛੋਟੀ ਜਿਹੀ ਬੱਚੀ ਦੇ ਨਵੇਂ ਕੱਪੜੇ ਖਰੀਦ ਕੇ ਉਸ ਨੂੰ ਤਿਆਰ ਕਰਕੇ ਜਦੋਂ ਲੈ ਕੇ ਗਏ ਤਾਂ ਸਾਰੇ ਖੁਸ਼ੀਆਂ ਦੇ ਨਾਲ ਉਸ ਬੱਚੀ ਨੂੰ ਦੇਖ ਰਹੇ ਸਨ। ਮੁਸਕਰਾਉਂਦਾ ਹੋਇਆ ਮਾਸੂਮ ਜਿਹਾ ਚਿਹਰਾ। ਪਰ ਇਹ ਵਿਆਹ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ। ਇਸੇ ਸੜਕ ਹਾਦਸੇ ਦੇ ਵਿੱਚ ਇਸ ਮਾਸੂਮ ਬੱਚੀ ਦੀ ਜਾਨ ਚਲੀ ਗਈ ਅਤੇ ਪਤਾ ਲੱਗਦਾ ਹੈ ਕਿ ਉਸ ਦੇ ਪਿਤਾ ਦੀ ਵੀ ਇਸੇ ਹਾਦਸੇ ਨੇ ਜਾਨ ਲਈ। ਵਿਆਹ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ ਜਦੋਂ ਖੰਨਾ ਵਿਖੇ ਲੇਡੀ ਸੰਗੀਤ ਤੋਂ ਬਾਅਦ ਪਰਿਵਾਰ ਦੇ ਅੱਠ ਮੈਂਬਰ ਆਪਣੀ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਵਾਪਸ ਘਰ ਨੂੰ ਆ ਰਹੇ ਸਨ। ਇਹਨਾਂ ਦਾ ਘਰ ਨਾਭਾ ਵਿਖੇ ਹੈ। ਇਸ ਦੌਰਾਨ ਹੀ ਬੁੱਧਵਾਰ ਸਵੇਰੇ ਦੋ ਵਜੇ ਦੇ ਕਰੀਬ ਉਹਨਾਂ ਦੀ ਗੱਡੀ ਨਾਭਾ ਭਾਦਸੋਂ ਰੋਡ ਤੇ ਲੋਹੇ ਦੇ ਪਾਈਪਾਂ ਦੇ ਨਾਲ ਭਰੇ ਖੜੇ ਟਰੱਕ ਦੇ ਵਿੱਚ ਜਾ ਵੱਜੀ। ਦੋ ਜਾਣਿਆਂ ਦੀ ਇਸ ਦੇ ਵਿੱਚ ਜਾਨ ਚਲੀ ਗਈ ਅਤੇ ਬਾਕੀ ਦੇ ਪਰਿਵਾਰਕ ਮੈਂਬਰ ਜ਼ਖਮੀ ਹੋ ਗਏ। ਮ੍ਰਿਤਕਾਂ ਦੀ ਪਛਾਣ ਜਗਪਾਲ ਸਿੰਘ ਉਮਰ ਚਾਲੀ ਸਾਲ ਅਤੇ ਉਹਨਾਂ ਦੀ ਡੇਢ ਸਾਲ ਦੀ ਮਾਸੂਮ ਬੱਚੀ ਹਰਲੀਨ ਕੌਰ ਦੇ ਵਜੋਂ ਹੋਈ ਹੈ। ਜਗਪਾਲ ਸਿੰਘ ਜੋ ਕਿ ਕਿਲ੍ਹਾ ਰਾਏਪੁਰ ਦੇ ਵਾਸੀ ਸਨ, ਨਾਭੇ ਉਹਨਾਂ ਦੇ ਸਹੁਰੇ ਹਨ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਨੂੰ ਕਟਰ ਦੇ ਨਾਲ ਕੱਟ ਕੇ ਪਰਿਵਾਰਕ ਮੈਂਬਰਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਇਹਨਾਂ ਤਸਵੀਰਾਂ ਤੋਂ ਹੀ ਪਤਾ ਲੱਗਦਾ ਹੈ ਕਿ ਇਹ ਗੱਡੀ ਦਾ ਜੋ ਹਾਲ ਬਣਿਆ, ਇਸ ਦੇ ਵਿੱਚ ਬੈਠੇ ਵਿਅਕਤੀਆਂ ਦਾ ਕੀ ਹਾਲ ਹੋਇਆ ਹੋਣਾ। ਜਗਪਾਲ ਸਿੰਘ ਦੇ ਸਾਲੇ ਲਾਡੀ ਨੇ ਦੱਸਿਆ ਕਿ ਉਸ ਦੀਆਂ ਦੋ ਭੈਣਾਂ, ਇੱਕ ਜੀਜਾ ਅਤੇ ਦੋ ਭਾਣਜੀਆਂ, ਇੱਕ ਚਾਚੇ ਦਾ ਬੇਟਾ ਬਿੱਟੂ ਅਤੇ ਉਸ ਦੀ ਪਤਨੀ ਅਤੇ ਇੱਕ ਭਤੀਜੀ ਗੱਡੀ ਦੇ ਵਿੱਚ ਸਵਾਰ ਸਨ। ਲੇਡੀ ਸੰਗੀਤ ਤੋਂ ਬਾਅਦ ਵਾਪਸ ਨਾਭਾ ਆ ਰਹੇ ਸਨ ਤੇ ਦੋਵਾਂ ਭੈਣਾਂ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ, ਬਿੱਟੂ ਅਤੇ ਉਸ ਦੀ ਪਤਨੀ ਪਟਿਆਲਾ ਦੇ ਹਸਪਤਾਲ ਦੇ ਵਿੱਚ, ਜਦੋਂ ਕਿ ਉਸ ਦੇ ਜੀਜੇ ਅਤੇ ਭਾਣਜੀ ਦੀ ਮ੍ਰਿਤਕ ਦੇਹ ਨਾਭਾ ਦੇ ਸਰਕਾਰੀ ਹਸਪਤਾਲ ਵਿਖੇ ਰਖਵਾਈ ਗਈ ਹੈ। ਥਾਣਾ ਸਦਰ ਮੁਖੀ ਗੁਰਪ੍ਰੀਤ ਸਿੰਘ ਮੁਤਾਬਕ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਟਰੱਕ ਮਾਲਕ ਉੱਪਰ ਬਣਦੀ ਕਾਰਵਾਈ ਕਰਦਿਆਂ ਮਾਮਲਾ ਦਰਜ ਕੀਤਾ ਜਾ ਰਿਹਾ ਹੈ।
ਮੇਰੀਆਂ ਦੋਹੇ ਭਾਣਜੀਆਂ ਅਤੇ ਮੇਰਾ ਨਾ ਚਾਚਾ ਜੀ ਦਾ ਬੇਟਾ, ਇਹ ਉਹਨਾਂ ਦੇ ਸਾਲੇ ਦੇ ਮੈਰਿਜ ਤੋਂ ਆ ਰਹੇ ਸੀ ਲੇਡੀ ਸੰਗੀਤ ਤੋਂ। ਰਾਤ ਆਂਦੇ ਵੇ ਤਕਰੀਬਨ ਡੇਢ ਪੌਣੇ ਦੋ ਦੇ ਵਿੱਚ ਵਿੱਚ ਹਾਦਸਾ ਹੋਇਆ। ਟਰੱਕ ਖੜਾ ਸੀ ਪਾਈਪਾਂ ਦਾ ਲੱਦਿਆ ਹੋਇਆ, ਉਹਦੇ ਕੋਈ ਲਾਈਟ ਨਹੀਂ ਸੀ, ਕੁਛ ਨਹੀਂ ਸੀ, ਉਹ 'ਚ ਗੱਡੀ ਲੱਗੀ। ਰੋਡ ਤੇ ਜਦੋਂ ਲਾਈਟ ਲੂਟ ਕੁਛ ਹੈ ਨਹੀਂ, ਚਮਕਿਆ ਨਹੀਂ, ਇਸ ਕਰਕੇ ਹੋਇਆ ਜੀ ਇਹ।
ਕੀ ਲੱਗਦਾ ਜੇ ਅਹ, ਟਰੱਕ ਨਾ ਉੱਥੇ ਖੜਾ ਹੁੰਦਾ, ਹੋਰ ਸਾਈਡ ਤੇ ਹੁੰਦਾ ਤਾਂ ਇਹ
ਬਚ ਜਾਂਦੇ ਜੀ, ਬਿਲਕੁਲ ਹਾਦਸਾ ਟਲ ਜਾਂਦਾ।
ਕਿੰਨੇ ਜੀ ਸੀ ਜੀ ਤਿੰਨ ਗੱਡੀ?
ਗੱਡੀ ਦੇ ਵਿੱਚ ਜੀ ਮੇਰਾ ਚਾਚੇ ਦਾ ਬੇਟਾ ਜੀ, ਉਹਦੀ ਮਿਸਿਜ, ਮੇਰੀਆਂ ਰੀਅਲ ਦੋ ਸਿਸਟਰ ਤੇ ਇੱਕ ਮੇਰਾ ਜੀਜਾ ਤੇ ਦੋ ਮੇਰੀਆਂ ਭਾਣਜੀਆਂ, ਇੱਕ ਮੇਰੇ ਭਾਈ ਦੀ ਬੇਟੀ, ਮੇਰੀ ਭਤੀਜੀ।
ਡੈਥ ਕਿਹਦੀ ਸੀ?
ਡੈਥ ਮੇਰੀ ਭਾਣਜੀ ਡੇਢ ਸਾਲ ਦੀ ਤੇ ਮੇਰਾ ਭਣੋਈ ਹੈ ਜੀ ਜਗਪਾਲ ਸਿੰਘ, ਸੌਰੀ।
ਤੇ
ਦੇਖੋ, ਬੱਚੀ ਦਾ ਨਾਮ ਹੈ ਹਰਲੀਨ ਕੌਰ।
ਬੱਚੀ ਦਾ ਕੀ ਨਾਮ ਹੈ ਛੋਟੀ? ਉਹਨਾਂ ਦੀ ਉਮਰ ਹੋਊਗੀ ਪੈਂਤੀ ਚਾਲੀ ਦੇ ਕਰੀਬ।
ਹਾਂ, ਉਹਨਾਂ ਦੀ ਅਪਰੋਕਸੀਮੇਟਲੀ ਇੰਨੀ ਕੁ ਹੋਊਗੀ, ਬੇਟੀ ਦੀ ਡੇਢ ਕੁ ਸਾਲ ਦੀ।
ਫਿਰ ਕਿਵੇਂ ਕੱਢੇ ਫਿਰ ਉੱਥੇ ਜਦੋਂ ਮੌਕੇ ਤੇ?
ਤੇ
ਉਹ ਸਰ ਜਿਸ ਟਾਈਮ ਮੈਂ ਗਿਆ ਉਦੋਂ ਤਾਂ ਫਿਰ ਅਹ, ਧੱਕੇ ਨਾਲ ਖਿੱਚ ਕੇ ਗੱਡੀ ਤੋੜ ਕੇ ਵਿੱਚੋਂ ਕੱਢੇ ਨੇ।
ਗੱਡੀ ਤੋੜ ਕੇ ਤੇ ਉਹ ਸਾਰੇ ਬਾਕੀ ਜੇਰੇ ਇਲਾਜ ਨੇ?
ਅਤੇ ਹਾਂਜੀ, ਚਾਚੇ ਦਾ ਬੇਟਾ ਬਿੱਟੂ ਤੇ ਉਹਦੀ ਮਿਸਿਜ, ਉਹ ਪਟਿਆਲੇ ਕੋਲੰਬੋ ਏਸ਼ੀਆ 'ਚ ਨੇ।
ਉਹਨਾਂ ਦੇ ਕਿੰਨੇ ਸੱਟਾਂ?
ਉਹਨਾਂ ਦੇ ਇੱਕ ਦਾ ਪੱਟ ਟੁੱਟ ਗਿਆ ਜੀ, ਇੱਕ ਬ੍ਰੇਨ 'ਚ ਉੱਤੇ ਸੱਟਾਂ ਨੇ ਸਿਰ 'ਚ। ਉਹ ਲੱਗ ਮੰਗ ਕੀ, ਹੁਣ ਰਾਤ ਦੇ ਬੈਠੇ ਹਾਂ ਜੀ, ਕੋਈ ਸੁਣਵਾਈ ਨਹੀਂ ਕੋਈ।
ਹੁਣ ਮੰਗ ਕੀ ਕਰਦੇ ਹੋ?
ਹੁਣ ਪੋਸਟਮਾਰਟਮ ਬਾਰੇ ਅਸੀਂ ਦੇਖ ਰਹੇ ਹਾਂ ਵੀ ਕੋਈ ਆਵੇ, ਕੋਈ ਕਰੇ। ਅਸੀਂ ਅੱਗੇ ਵੀ ਬਾਡੀ ਵੀ ਭੇਜਣੀ ਹੈ ਜੀ, ਬਾਡੀ ਵੀ ਦੂਰ ਜਾਣੀ ਹੈ ਸੌ ਕਿਲੋਮੀਟਰ।
ਕਿੱਥੇ ਰਹਿਣ ਵਾਲੇ?
ਇਹ ਕਿਲ੍ਹਾ ਰਾਏਪੁਰ ਹੈ ਜੀ, ਦੇਖ ਲਓ।
ਇਹ ਇਹ ਟਰੱਕ ਪਹਿਲਾਂ ਤੋਂ ਹੀ ਖੜਾ ਸੀਗਾ, ਟਾਇਰ ਫਟੇ ਹੋਏ ਸੀਗੇ ਇਹਦੇ ਕੈਂਟਰ ਦੀ, ਤੇ ਇਹ ਫਾਰਚੂਨਰ ਗੱਡੀ ਸੀ। ਅਹ ਰਾਤ ਇਹ ਤਕਰੀਬਨ ਡੇਢ ਕੁ ਵਜੇ ਦੀ ਗੱਲ ਹੈ ਜਦੋਂ ਐਕਸੀਡੈਂਟ ਹੋਇਆ ਇਹ। ਫਿਰ ਸਾਡੇ ਜਵਾਨ ਆਏ ਸੀਗੇ, ਇਹਨਾਂ ਨੇ ਮੌਕੇ ਤੇ ਕੱਢੇ ਆ, ਬੈਕ ਸਾਈਡ ਸ਼ੀਸ਼ਾ ਭੰਨ ਕੇ ਕੱਢੇ ਬੱਚੇ, ਤੇ ਇੱਕ ਚਾਰ ਪੰਜ ਸਾਲ ਦੀ ਬੱਚੀ ਸੀਗੀ, ਉਹਦੀ ਡੈਥ ਹੋ ਗਈ, ਇੱਕ ਮੌਕੇ ਤੇ ਡੈਥ ਹੋ ਗਈ।
ਇਹ ਕਾਰਨ ਦਾ ਪਤਾ ਲੱਗਿਆ ਵੀ ਕੀ ਹੋਇਆ?
ਨਹੀਂ, ਇਹਦੇ ਵਿੱਚ ਮਤਲਬ ਹੈ ਜਿਹੜੀ ਗੱਡੀ ਦੇਖਣ 'ਚ ਡੈਮੇਜ ਜ਼ਿਆਦਾ ਹੋ ਗਈ, ਕੀ ਪਤਾ ਹੁਣ ਇਹ ਤਾਂ ਹੁਣ ਕੁਛ ਨਹੀਂ ਕਹਿ ਸਕਦੇ ਇਹਦੇ ਵਿੱਚ ਵੀ। ਹੁਣ ਟਰੱਕ ਪਹਿਲਾਂ ਤੋਂ ਹੀ ਖੜਾ ਸੀਗਾ, ਟਾਇਰ ਫਟੇ ਹੋਏ ਸੀ।
ਗੱਡੀ 'ਚ ਕਿੰਨੇ ਜਣੇ?
ਗੱਡੀ 'ਚ ਤਕਰੀਬਨ ਹੈ ਜੀ ਸੱਤ ਅੱਠ ਜਣੇ।
ਮੌਕੇ ਸਪੌਟ ਤੇ ਡੈਥ ਹੋਈ ਹੈ ਕਿ ਜਾਂ ਫਿਰ?
ਇੱਕ ਦੀ ਮੌਕੇ ਤੇ ਹੋਈ ਹੈ, ਇੱਕ ਬੱਚੇ ਦੇ ਹਸਪਤਾਲ ਤੋਂ।